ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਭਟੂਰੇ। ਤੇ ਇੱਥੇ ਆਪਾਂ 1.5 ਕੱਪ ਮੈਦਾ ਲੈ ਲਿਆ ਸੀ। 1 ਕੱਪ ਆਪਾਂ ਸੂਜੀ ਦਾ ਪਾਵਾਂਗੇ। 1.5 ਚਮਚਾ ਆਪਾਂ ਚੀਨੀ ਪਾ ਦੇਵਾਂਗੇ। ਅੱਧਾ ਕੁ ਚਮਚਾ ਆਪਾਂ ਨਮਕ ਪਾਵਾਂਗੇ। ਚਮਚ ਛੋਟਾ ਆਪਾਂ ਬੇਕਿੰਗ ਪਾਊਡਰ, 1 ਚਮਚਾ ਆਪਾਂ ਤੇਲ ਦਾ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਹੁਣ ਆਪਾਂ ਇਹਨੂੰ ਦਹੀਂ ਨਾਲ ਗੁੰਨਾਂਗੇ। ਇੱਥੇ 1 ਕੱਪ ਆਪਾਂ ਦਹੀਂ ਲੈ ਲਿਆ ਸੀ। ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਆਪਾਂ ਨਰਮ ਕਰ ਲਵਾਂਗੇ। ਆਟੇ ਨੂੰ ਨਾ ਜ਼ਿਆਦਾ ਆਪਾਂ ਹਾਰਡ ਗੁੰਨਾਂਗੇ, ਨਾ ਨਰਮ ਗੁੰਨਾਂਗੇ, ਠੀਕ ਠੀਕ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟੇ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦੇਵਾਂਗੇ ਤੇ ਇਹਨੂੰ ਫੇਰ ਆਪਾਂ ਘਿਓ ਲਾ ਕੇ ਮਸਲਾਂਗੇ। ਆਟਾ ਗੁੱਝ ਕੇ ਤਿਆਰ। ਆਟੇ ਨੂੰ ਹੁਣ ਆਪਾਂ ਅੱਧੇ ਘੰਟੇ ਵਾਸਤੇ ਇਹਨੂੰ ਢੱਕ ਕੇ ਰੱਖਾਂਗੇ। ਇੱਥੇ ਆਪਾਂ ਲਏ ਜੀ ਚਣੇ, ਤੇ ਚਣੇ ਇਹਨਾਂ ਨੂੰ ਮੈਂ ਰਾਤ ਭਿਉਂ ਕੇ ਰੱਖਿਆ ਸੀ ਤੇ ਚਣਿਆਂ ਨੂੰ ਆਪਾਂ ਧੋ ਲਿਆ ਸੀ ਤੇ ਹੁਣ ਆਪਾਂ ਕੁੱਕਰ ਵਿੱਚ ਇਹਨੂੰ ਉਬਾਲ ਲਵਾਂਗੇ। ਤੇ ਇੱਕ ਪਾਵਾਂਗੇ ਆਪਾਂ ਤੇਜ ਪੱਤਾ, ਦਾਲਚੀਨੀ ਦਾ ਟੁਕੜਾ ਤੇ ਇੱਕ ਕਾਲੀ ਇਲਾਚੀ, ਅੱਧਾ ਕੁ ਚਮਚ ਪਾਵਾਂਗੇ ਆਪਾਂ ਨਮਕ, ਪਾਣੀ ਪਾ ਦੇਵਾਂਗੇ। 2 ਗਲਾਸ ਮੈਂ ਪਾਣੀ ਪਾਤੇ ਸੀ ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ ਨੂੰ ਬੰਦ ਕਰ ਦੇਵਾਂਗੇ। ਇੰਡਕਸ਼ਨ ਉੱਪਰ ਆਪਾਂ ਕੁੱਕਰ ਨੂੰ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹਨੇ 4-5 ਵਿਸਲਾਂ ਦਵਾ ਦੇਵਾਂਗੇ। ਚਾਰ ਵਿਸਲਾਂ ਆ ਗਈਆਂ ਸੀ ਤੇ ਹੁਣ ਆਪਾਂ ਇਹਨੂੰ ਕੁੱਕਰ ਨੂੰ ਖੋਲਾਂਗੇ। ਖੋਲ ਕੇ ਆਪਾਂ ਚਣਿਆਂ ਨੂੰ ਦੇਖ ਲਵਾਂਗੇ।
ਚਣੇ ਪੂਰੇ ਤਰੀਕੇ ਨਾਲ ਗਲ ਚੁੱਕੇ ਆ ਤੇ ਚਣਿਆਂ ਨੂੰ ਹੁਣ ਆਪਾਂ ਤੜਕਾ ਲਾਵਾਂਗੇ। ਤੇ ਇੱਧਰ ਆਪਾਂ ਕੜਾਹੀ 'ਚ ਤੇਲ ਰੱਖ ਦਿੱਤਾ ਸੀ ਗਰਮ ਤੇ ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਤੜਕੇ ਗਿਆ, ਥੋੜੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ ਤੇ ਨਾਲ ਹੀ ਇੱਥੇ ਮੈਂ ਅਦਰਕ ਤੇ ਲਸਣ ਨੂੰ ਗ੍ਰਾਈਂਡ ਕਰ ਲਿਆ ਸੀ। ਇਹਨਾਂ ਨੂੰ 2 ਮਿੰਟ ਵਾਸਤੇ ਭੁੰਨ ਲਵਾਂਗੇ। ਤੇ ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਹੁਣ 5 ਮਿੰਟ ਵਾਸਤੇ ਪਕਾ ਲਵਾਂਗੇ। ਪਿਆਜ਼ ਭੁੱਜ ਗਏ 5 ਮਿੰਟ ਵਾਸਤੇ। ਹੁਣ ਆਪਾਂ ਕਾਲੀ ਮਿਰਚ ਪਾ ਦੇਵਾਂਗੇ, ਅੱਧਾ ਚਮਚ ਹਲਦੀ ਪਾਊਡਰ, ਚਮਚਾ ਧਨੀਆ ਪਾਊਡਰ। ਇੱਥੇ ਥੋੜੀ ਜਿਹੀ ਕਸਤੂਰੀ ਮੇਥੀ ਪਾ ਦੇਵਾਂਗੇ। ਤੇ ਹੁਣ ਆਪਾਂ ਇੱਥੇ ਟਮਾਟਰ ਤੇ ਹਰੀਆਂ ਮਿਰਚਾਂ, 3-4 ਹਰੀਆਂ ਮਿਰਚਾਂ ਪਾ ਕੇ ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਤੇ ਨਮਕ ਆਪਾਂ ਪਹਿਲੇ ਪਾਇਆ ਸੀ ਤੇ ਨਮਕ ਆਪਾਂ ਚੈੱਕ ਕਰਕੇ ਫੇਰ ਪਾਵਾਂਗੇ। ਇੱਥੇ 2 ਕੁ ਚਮਚੇ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਮਸਾਲੇ ਨੂੰ ਹੁਣ ਆਪਾਂ ਇਹਨੂੰ 5-7 ਮਿੰਟ ਵਾਸਤੇ ਪਕਾਵਾਂਗੇ। ਮਸਾਲਾ ਭੁੰਨ ਕੇ ਤਿਆਰ ਹੈ। ਮਸਾਲੇ ਨੂੰ ਆਪਾਂ 5-7 ਮਿੰਟ ਤੋਂ ਵੀ ਵੱਧ ਭੁੰਨਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਚਣੇ। ਮਿਕਸ ਕਰ ਦੇਵਾਂਗੇ ਚਣੇ ਪਾ ਕੇ। ਤੇ ਆਪਾਂ ਨੂੰ ਇੱਥੇ ਜੇ ਪਾਣੀ ਦੀ ਲੋੜ ਹੈ ਤੇ ਆਪਾਂ ਇੱਥੇ ਪਾਣੀ ਹੋਰ ਪਾ ਸਕਾਂਗੇ। ਥੋੜਾ ਜਿਹਾ ਪਾਣੀ ਪਾ ਦੇਵਾਂਗੇ ਆਪਾਂ, ਕਿਉਂਕਿ ਚਣਿਆਂ ਨੇ ਹਲੀ ਰਿੱਝਣਾ ਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। 7-8 ਮਿੰਟ ਵਾਸਤੇ ਆਪਾਂ ਇਹਨੂੰ ਹਲੀ ਢੱਕ ਕੇ ਪਕਾਵਾਂਗੇ। ਚਣਿਆਂ ਨੂੰ ਚੈੱਕ ਕਰ ਲਵਾਂਗੇ।
ਚਣਿਆਂ ਨੂੰ ਮੈਂ ਦੋ ਕੁ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ, ਚਣਿਆਂ ਦੇ ਵਿੱਚ ਨਮਕ ਘੱਟ, ਥੋੜ੍ਹਾ ਜਿਹਾ ਆਪਾਂ ਨਮਕ ਪਾ ਦੇਵਾਂਗੇ। ਚਮਚੇ ਤੋਂ ਵੀ ਘੱਟ ਆਪਾਂ ਪਾਵਾਂਗੇ ਗਰਮ ਮਸਾਲਾ। ਇੱਥੇ ਪਾ ਦਾਂਗੇ ਧਨੀਆ, ਮਿਕਸ ਕਰ ਦੇਵਾਂਗੇ ਤੇ ਚਣੇ ਬਣ ਕੇ ਰੈਡੀ ਆ। ਤੇ ਜੇ ਤੁਹਾਨੂੰ ਮੇਰੇ ਚਣਿਆਂ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਟੇ ਨੂੰ ਚੈੱਕ ਕਰ ਲਵਾਂਗੇ ਤੇ ਆਟਾ ਬਹੁਤ ਵਧੀਆ ਮੁਲਾਇਮ ਹੋ ਚੁੱਕਾ। ਤੇ ਹੁਣ ਆਪਾਂ ਇਹਦੇ ਪੇੜੇ ਬਣਾ ਲਵਾਂਗੇ। ਤੇ ਲਾਈਟ ਸਾਡੇ ਗਈ ਹੈ ਤੇ ਬਾਹਰ ਬਾਰਿਸ਼ ਵੀ ਹੋਣ ਡਈ ਹੈ। ਇਸ ਤਰ੍ਹਾਂ ਦੇ ਆਪਾਂ ਪੇੜੇ ਬਣਾ ਕੇ ਤਿਆਰ ਕਰਾਂਗੇ। ਚਕਲੇ ਦੇ ਉੱਪਰ ਆਪਾਂ ਹੁਣ ਇਹਨੂੰ ਵੇਲ ਲਵਾਂਗੇ। ਭਟੂਰਾ ਵੇਲ ਕੇ ਤਿਆਰ ਆ। ਕੜਾਹੀ 'ਚ ਆਪਾਂ ਤੇਲ ਗਰਮ ਕਰਨਾ ਰੱਖਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਭਟੂਰੇ ਨੂੰ ਪਾ ਦੇਵਾਂਗੇ।
ਕੀ ਲੱਭਣੇ ਆ?
ਭਟੂਰੇ ਦੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਤੇਲ ਪਾਈ ਜਾਵਾਂਗੇ ਤੇ ਕਿੰਨਾ ਵਧੀਆ ਭਟੂਰਾ ਫੁੱਲ ਕੇ ਤਿਆਰ ਹੋ ਗਿਆ। ਛਾਨਣੀ ਦੇ ਉੱਪਰ ਆਪਾਂ ਰੱਖਦੇ ਜਾਵਾਂਗੇ, ਇਹਦਾ ਤੇਲ ਨੁੱਚੜ ਜੇਗਾ। ਦੂਸਰਾ ਵੀ ਭਟੂਰਾ ਪਾ ਦੇਵਾਂਗੇ। ਭਟੂਰੇ ਦੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਤੇਲ ਨੂੰ ਪਾ ਦੇਵਾਂਗੇ।
ਭਟੂਰੇ ਬਹੁਤ ਵਧੀਆ ਬਣ ਕੇ ਤਿਆਰ ਹੋਣ ਡੇ ਸੀ ਤੇ ਐ ਫੁੱਲ ਫੁੱਲ ਕੇ ਭਟੂਰੇ ਬਣਦੇ ਪਏ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਭਟੂਰਾ ਫੁੱਲ ਕੇ ਤਿਆਰ ਹੋਇਆ। ਜੇ ਤੁਹਾਨੂੰ ਛੋਲੇ ਭਟੂਰੇ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।